ਪਟਿਆਲਾ ਦੇ ਸੂਲਰ ਪਿੰਡ ਵਿੱਚ ਟਰੱਸਟ ਦੀ ਬਹੁ-ਕਰੋੜੀ ਜ਼ਮੀਨ ਠੱਗੀ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਪਸਿਆਣਾ ਪੁਲਿਸ ਦੇ ਵੱਲੋਂ FIR ਦਰਜ ਕੀਤੀ ਗਈ ਹੈ, ਜਿਸ ਵਿੱਚ ਛੇ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਸੀ। ਤੇ ਜਦੋਂ ਅੱਜ ਪਟਿਆਲਾ ਦੀ ਕੋਰਟ ਵਿੱਚ ਦੋਸ਼ੀ ਸੀਤਲ ਸਿੰਘ ਲੰਬੜਦਾਰ ਨੂੰ ਪੇਸ਼ ਕੀਤਾ ਜਾ ਰਿਹਾ ਸੀ ਤਾਂ ਤਸਵੀਰਾਂ ਕੁਝ ਹੋਰ ਹੀ ਨਜ਼ਰ ਆਈਆਂ, ਜਿਸ ਵਿੱਚ ਪੁਲਿਸ ਵੱਲੋਂ ਕਿਵੇਂ ਇੱਕ ਦੋਸ਼ੀ ਨੂੰ VIP treatment ਦਿੱਤਾ ਜਾ ਰਿਹਾ ਸੀ, ਇਹ ਸਾਫ਼ ਤੌਰ ਉੱਪਰ ਮੀਡੀਆ ਦੇ ਕੈਮਰੇ ਵਿੱਚ ਕੈਦ ਹੋਇਆ, ਜਦੋਂ ਬਾਹਾਂ ਫੜ ਕੇ ਦੋਸ਼ੀ ਪੁਲਿਸ ਨੂੰ ਘੁਮਾਉਂਦਾ ਹੋਇਆ ਨਜ਼ਰ ਆਇਆ।
ਜਿਸ ਦੀ ਹਿਰਾਸਤ ਵਿੱਚ ਦੋਸ਼ੀ ਸੀਤਲ ਸਿੰਘ ਸੀ, ਉਹ ਇਸ ਇਸ਼ਾਰਿਆਂ ਤੇ ਦੰਦ ਕੱਢਦੇ ਹੋਏ ਨਜ਼ਰ ਆਏ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ।
ਜਦੋਂ ਮੀਡੀਆ ਕਰਮਚਾਰੀਆਂ ਨੇ ਉਸ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੌਰਾਨ ਦੋਸ਼ੀ ਸ਼ੀਤਲ ਸਿੰਘ ਪੁਲਿਸ ਦੇ ਸਾਹਮਣੇ ਹੀ ਮੀਡੀਆ ਨੂੰ ਗਲਤ ਇਸ਼ਾਰੇ ਕਰਦਾ ਹੋਇਆ ਨਜ਼ਰ ਆਇਆ।
ਹਾਂਜੀ ਸਰ, ਕੀ ਨਾਮ ਔਰ ਕੀ ਮਾਮਲਾ ਹੈ ਜਿਹੜਾ ਇੱਥੇ?
ਦੇਖੋ, ਇਹ ਜਿਹੜਾ ਮਾਮਲਾ ਹੈ, ਇਹ ਹੈਗਾ ਸੁੱਲਰ ਦੇ ਟਰਸਟਾਂ ਦੀ ਜ਼ਮੀਨ ਨੂੰ ਖੁਰਦ-ਬੁਰਦ ਕਰਨ ਦਾ ਮਾਮਲਾ। ਪਹਿਲਾਂ DC ਸਾਹਿਬ ਪਟਿਆਲਾ ਨੇ 2023 ਦੇ ਵਿੱਚ ਇਸ ਦੇ ਰਿਗਾਰਡਿੰਗ ਇੱਕ ਪਰਚਾ ਦਰਜ ਕਰਾਇਆ ਸੀ। ਜਿਹੜਾ ਦੋਸ਼ੀ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਸ਼ੀਤਲ ਲੰਬੜਦਾਰ ਭਾਨਰੇ ਦਾ, ਇਹ ਪਹਿਲਾਂ ਵੀ ਅਸਰ ਰਸੂਖ ਰੱਖਦੇ ਹੋਏ ਆਪਣਾ ਨਾਮ ਵਿੱਚੋਂ ਬਚਾ ਕੇ ਕਢਾ ਕੇ ਲੈ ਗਿਆ, ਬਾਵਜੂਦ ਇਸ ਦੇ ਕਿ ਇਸ ਦੇ ਉਸ ਜਿਹੜਾ ਮਤਾ ਪਾ ਕੇ ਟਰਸਟਾਂ ਦੀ ਜ਼ਮੀਨ ਖੁਰਦ-ਬੁਰਦ ਕੀਤੀ ਗਈ, ਉਸ ਤੇ ਇਸ ਦੇ ਦਸਤਖਤ ਸੀ। ਹੁਣ ਵੀ ਤੁਸੀਂ ਦੇਖਿਆ ਹੋਊਗਾ, ਤੁਸੀਂ ਪਹਿਲਾਂ ਇਸ ਦੀ ਵੀਡੀਓ ਬਣਾ ਰਹੇ ਸੀ। ਇਹ ਬੰਦਾ ਕਿਸੇ ਨਾ ਕਿਸੇ ਪਿੱਛੇ ਤੋਂ ਐਸੇ ਰਸੂਖਦਾਰ ਬੰਦਿਆਂ ਵੱਲੋਂ ਸਪੋਰਟਡ ਹੈ, ਜਿਹੜਾ ਪੁਲਿਸ ਕਸਟਡੀ 'ਚ ਹੋਣ ਤੋਂ ਬਾਵਜੂਦ ਮੀਡੀਆ ਦੀ ਪਾਵਰ ਨਹੀਂ ਸਮਝ ਰਿਹਾ। ਇਹ ਨਹੀਂ ਮਹਿਸੂਸ ਕਰ ਰਿਹਾ ਕਿ ਮੈਂ ਕਸਟਡੀ 'ਚ ਆ, ਮੈਨੂੰ ਥੋੜੀ ਸ਼ਰਮ ਹੋਣੀ ਚਾਹੀਦੀ ਹੈ। ਲੋਕੀ ਮੂੰਹ ਲੁਕੋ ਕੇ ਆਉਂਦੇ ਆ, ਇਹ ਹੱਸ ਕੇ ਅਦਾਲਤ 'ਚ ਜਾ ਰਿਹਾ ਹੈ। ਹੁਣ ਜੱਜ ਸਾਹਿਬ ਨੇ ਅੱਜ ਇਸ ਦਾ 5 ਦਿਨ ਦੇ ਰਿਮਾਂਡ ਵਾਸਤੇ ਰਿਕੁਐਸਟ ਕੀਤੀ ਸੀ ਪੁਲਿਸ ਨੇ, ਦੁਪਹਿਰ ਦੇ 2 ਵਜੇ ਤੇ ਰੱਖਿਆ ਆਰਡਰ ਵਾਸਤੇ। ਜਦੋਂ 2 ਵਜੇ ਆਰਡਰ ਹੋਊਗਾ, ਕਿੰਨੇ ਦਿਨ ਦਾ ਰਿਮਾਂਡ ਮਿਲਦਾ, ਕੀ ਹੁੰਦਾ, ਉਹ ਤੁਹਾਨੂੰ ਮੈਂ ਉਸ ਦੇ ਹਿਸਾਬ ਨਾਲ ਦੱਸ ਦੂੰਗਾ।
ਵਕੀਲ ਸਾਹਿਬ, ਕਿੰਨੀ ਕੁ ਜ਼ਮੀਨ ਦਾ ਮਾਮਲਾ ਹੈਗਾ? ਕਿੰਨੀ ਕੁ ਜ਼ਮੀਨ ਜਿਹੜੀ ਹੈਗੀ ਹੈ?
ਦੇਖੋ, ਜ਼ਮੀਨ ਹੈਗੀ ਹੈ ਟਰਸਟਾਂ ਦੀ 108 ਕਿੱਲੇ ਦੇ ਲਗਭਗ, ਜਿੱਥੇ ਵੱਖ-ਵੱਖ ਤਿੰਨ ਟਰਸਟ ਕਾਇਮ ਕੀਤੇ ਗਏ ਸੀਗੇ, ਦਵਿੰਦਰਾ ਚੈਰੀਟੇਬਲ ਟਰਸਟ, ਦਵਿੰਦਰਾ ਹਸਪੀਟਲ ਟਰਸਟ ਤੇ ਤਜਿੰਦਰਾ ਟਰਸਟ। ਉਹਨਾਂ ਸਾਰੇ ਟਰਸਟਾਂ ਦੀਆਂ ਜ਼ਮੀਨਾਂ ਦੇ ਮਤੇ ਪਾ ਪਾ ਕੇ ਰਕਬੇ ਜਿਹੜੇ ਹੈ, ਉਹ ਟਰਾਂਸਫਰ ਕਰ ਲਿੱਤੇ ਗਏ ਵੱਖ-ਵੱਖ ਪ੍ਰਾਈਵੇਟ ਬੰਦਿਆਂ ਦੇ ਨਾਮ ਤੇ। ਜਿਹੜੀਆਂ ਜ਼ਮੀਨਾਂ ਦਾ ਤਬਾਦਲਾ ਕਰਕੇ ਕਿਹਾ ਗਿਆ ਕਿ ਟਰਸਟ ਤੋਂ ਆਹ ਜ਼ਮੀਨ ਲੈ ਕੇ ਟਰਸਟ ਨੂੰ ਆਹ ਜ਼ਮੀਨ ਦੇ ਦਿੱਤੀ ਗਈ ਹੈ, ਦੇਣ ਵਾਲੀ ਜਿਹੜੀ ਜ਼ਮੀਨ ਦਿਖਾਈ ਗਈ, ਉਹ ਮੌਜੂਦ ਹੀ ਨਹੀਂ ਸੀ। ਦੂਜੀ ਗੱਲ, ਇਹ ਜਿਹੜਾ ਸ਼ਖਸ ਹੈ, ਇਹ ਐਡਾ ਕੁ ਸ਼ਾਤਰ ਔਰ ਜੁਰਮ ਕਰਨ ਦਾ ਆਦੀ ਸ਼ਖਸ ਹੈ ਵੀ ਇਸ ਦੇ ਖਿਲਾਫ ਪਹਿਲਾਂ ਵੀ FIRs ਦਰਜ ਹੈ ਵੱਖ-ਵੱਖ ਥਾਵਾਂ ਤੇ। ਕਿਤੇ ਕਿਸੇ ਨਾਲ ਬਿਆਨਾ ਕਰ ਲਿਆ, ਰਜਿਸਟਰੀ ਨਹੀਂ ਕਰਾਈ, ਕਿਤੇ ਕੁਛ, ਕਿਤੇ ਕੁਛ। ਉਹਨਾਂ ਦੀ ਲਾਈਨ ਦੇ ਵਿੱਚ ਹੀ ਚੱਲਦੇ ਹੋਏ ਇਸ ਦੇ ਖਿਲਾਫ ਹੁਣ ਇਹ FIR ਦਰਜ ਹੋਈ ਹੈ, ਜਿਸ 'ਚ ਉਮੀਦ ਹੈ ਕਿ ਅਦਾਲਤ ਇਸ ਦੇ ਵੱਲੋਂ ਕੀਤੇ ਹੋਏ ਜੁਰਮਾਂ ਦੀ ਇਸ ਨੂੰ ਸਜ਼ਾ ਜ਼ਰੂਰ ਦੇਊ।
ਇਹ ਸਰ, ਹੋਰ ਵੀ ਕਈਆਂ ਉੱਪਰ ਮਾਮਲੇ ਦਰਜ ਨੇ, ਕਿ ਉਹਨਾਂ ਦੀ ਭਾਗੀਦਾਰੀ, ਉਹਨਾਂ ਨੂੰ ਨੁਕਸਾਨ ਹੋਇਆ ਉਹ?
ਦੇਖੋ ਜੀ, ਇਸ ਦੇ ਜਿਹੜੇ ਬਾਕੀ ਦੋਸ਼ੀ ਹੈ, ਸਾਰੇ ਦੋਸ਼ੀ ਗਾਇਬ ਹੈ। ਉਹਨਾਂ ਚੋਂ ਕੋਈ ਦੋਸ਼ੀ ਪੁਲਿਸ ਦੇ ਹੱਥ ਹਲੇ ਨਹੀਂ ਆਇਆ, ਇਕੱਲਾ ਇਹ ਹੱਥ ਆਇਆ। ਬਾਕੀ ਉਮੀਦ ਹੈ ਕਿ ਜਲਦੀ ਹੀ, ਪੁਲਿਸ ਵਾਲੇ ਹੁਣ ਕਹਿ ਕੇ ਗਏ ਆ ਜਿਹੜੇ ਇੰਚਾਰਜ ਹੈ ਵੀ ਅਸੀਂ ਉਹਨਾਂ ਦੀ ਭਾਲ ਕਰ ਰਹੇ ਹਾਂ, ਹੋ ਸਕਦਾ ਇੱਕ ਜਾਂ ਦੋ ਦੋਸ਼ੀ ਅੱਜ ਸ਼ਾਮ ਤੱਕ ਗ੍ਰਿਫਤਾਰ ਹੋ ਜਾਣ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਜੀ?
ਮੈਂ ਸੈਫ ਨਗਰ ਥੇੜੀ ਰਹਿਣਾ, ਪਹਿਲਾਂ ਮੇਰਾ ਪਿੰਡ ਪੋਨੀਆ ਖਾਨਾ ਸੀ।
ਅੱਛਾ, ਇਹ ਸਾਰਾ ਮਾਮਲਾ ਕੀ ਹੈਗਾ ਜਿਹੜਾ?
ਇਹ ਨਾ ਜੀ ਇੱਕ ਪਟਿਆਲੇ ਦਾ ਬੜਾ ਤਕੜਾ ਠੱਗ, ਠੱਗੀਆਂ ਮਾਰਨ ਦਾ ਆਦੀ, ਹਰੇਕ ਥਾਂ ਤੇ ਸਾਈਨ ਕਰਕੇ ਦੂਜੇ ਬੰਦਿਆਂ ਨੂੰ ਪਾਵਰ ਆਫ ਅਟਾਰਨੀਆਂ ਦੇ ਕੇ, ਗਲਤ ਤਰੀਕੇ ਨਾਲ ਕਾਗਜ਼ ਤਿਆਰ ਕਰਕੇ ਇਹ ਠੱਗੀਆਂ ਮਾਰਨ ਦਾ ਆਦੀ ਆ। ਇਹ ਮੈਂ ਸਰਦਾਰ ਐਸਐਸਪੀ ਸਰਦਾਰ ਆਈਪੀਐਸ ਨਾਨਕ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਵਿਅਕਤੀ ਨੂੰ ਪਹਿਲੀ ਵਾਰੀ ਨੱਥ ਪਾਈ ਆ, ਫੜ ਕੇ ਅਦਾਲਤ ਪੇਸ਼ ਕੀਤਾ, ਜੋ ਕਿ ਜੇਲ੍ਹ ਜਾਵੇਗਾ।
ਕੀ ਨਾਮ ਹੈ ਬੰਦੇ ਦਾ ਜੀ?
ਇਹਦਾ ਨਾਮ ਹੈਗਾ ਸ਼ੀਤਲ ਸਿੰਘ, ਇਹਦਾ ਪਿੰਡ ਹੈਗਾ ਭਾਨਰਾ। ਇਹਦਾ ਆਦੀ 4, 4.5 ਕਿੱਲੇ ਜ਼ਮੀਨ ਆਉਂਦੀ ਸੀ ਇਹਨੂੰ ਪਰਿਵਾਰ ਚੋਂ, ਪਰ ਅੱਜ ਇਹ 5-700 ਕਰੋੜ ਦਾ ਮਾਲਕ ਬਣਿਆ ਬੈਠਾ ਠੱਗੀਆਂ ਮਾਰ ਮਾਰ ਕੇ। ਇਸ ਨੇ ਮੇਰੀ ਵੀ ਵਸੀਅਤ ਮੈਨੂੰ ਮਾਤਾ ਸਤਵੰਤ ਕੌਰ ਰਜਿਸਟਰਡ ਕਰਾ ਗਈ ਸੀ, ਜੋ ਕਿ ਇਹਨੇ ਇੱਕ ਜਾਅਲੀ ਵਸੀਅਤ ਤਿਆਰ ਕਰਕੇ ਬਾਅਦ ਚ ਉਹਦੀ ਮੌਤ ਤੋਂ ਬਾਅਦ 3-4 ਮਹੀਨੇ ਬਾਅਦ ਉਹਦੀ ਹੀ ਭਾਣਜੀ ਦੇ ਨਾਮ ਕਰਾ ਕੇ ਇਹਨੇ 70 ਲੱਖ ਰੁਪਈਆ ਗੁਰਮੀਤ ਸਿੰਘ ਐਸਡੀਐਮ ਨੂੰ ਦੇ ਕੇ, ਜੋ ਕਿ ਬਾਅਦ ਚ ਪਤਾ ਚੱਲਿਆ ਇਹਨੇ ਇੰਤਕਾਲ ਚੜਵਾ ਲਿਆ ਸੀ। ਬਹੁਤ ਤਕੜਾ ਠੱਗ ਹੈ ਇਹ।
ਉਸ ਮਾਮਲੇ 'ਚ ਇੱਕ ਪੇਸ਼ੀ ਸੀਗੀ?
ਕਿਹੜੇ 'ਚ ਜੀ?
ਜਿਹੜੇ ਮਾਮਲੇ ਤੁਸੀਂ ਗੱਲ ਕਰੋ, ਉਸ 'ਚ ਪੇਸ਼ੀ ਹੋਈ ਹੈ ਜੀ?
ਨਾ ਨਾ, ਇਹ ਤੇ ਹੁਣ 420 ਦਾ ਮੁਕੱਦਮਾ ਦਰਜ ਹੋਇਆ, ਜੋ ਸਰਦਾਰ ਨਾਨਕ ਸਿੰਘ ਜੀ ਨੇ ਦੀ ਰਹਿਨੁਮਾਈ ਥੱਲੇ ਪੁਲਿਸ ਨੇ ਇਹਨੂੰ ਫੜ ਕੇ ਪਹਿਲੀ ਵਾਰੀ ਅਰੈਸਟ ਕੀਤਾ।
ਤੁਹਾਡੇ ਨਾਲ ਕਿਵੇਂ ਠੱਗੀ ਵੱਜੀ ਸੀਗੀ ਜੀ?
ਠੱਗੀ ਉਹੀ ਹੈ, ਇਹਨੇ ਜਾਅਲੀ ਵਸੀਅਤ ਬਣਾ ਕੇ ਜੋ ਇੰਤਕਾਲ ਚੜਵਾ ਲਿਆ ਸੀ ਮਨਦੀਪ ਕੌਰ ਦੇ ਨਾਂ, ਉਹੀ ਉਸੇ ਦੇ ਵਿੱਚ ਨਾਲੇ ਟਰਸਟਾਂ ਦੀ ਜ਼ਮੀਨ ਪੈਂਦੀ ਹੈ, ਉਹਨੂੰ ਖੁਰਦ-ਬੁਰਦ ਕਰਨ ਦੇ ਤੌਰ ਤਰੀਕੇ ਵਰਤਦਾ ਰਹਿੰਦਾ। ਕਦੇ ਭਾਈ ਦੇ ਨਾਂ ਕਰਾ ਲਈ, ਇੱਕ ਸੇਲ ਦਾ ਮੁੰਡਾ ਗੁਰਬਚਨ, ਉਹ ਤੋਂ ਅਟਾਰਨੀ ਦੇਤੀ, ਉਹ ਤੋਂ ਰਜਿਸਟਰੀਆਂ ਕਰਾ ਲਈਆਂ। ਇਹ ਸਾਰਾ ਅੱਗੇ ਤੋਂ ਅੱਗੇ ਇਹਨੇ ਪੂਰਾ ਗੈਂਗ ਬਣਾ ਕੇ ਰੱਖਿਆ ਹੋਇਆ, ਜੋ ਕਿ ਇਹ ਹੁਣ ਇਹਦੀ ਤੜ ਨਹੀਂ ਹਜੇ ਵੀ ਟੁੱਟੀ।
ਵਕੀਲ ਸਾਹਿਬ, ਅੱਜ ਜਿਹੜਾ ਕੋਰਟ ਪਰਿਸਰ ਦੇ ਵਿੱਚ ਇੱਕ ਬੰਦੇ ਵੱਲੋਂ ਭੱਦਾ ਇਸ਼ਾਰਾ ਕੀਤਾ ਗਿਆ ਮੀਡੀਆ ਨੂੰ ਜੱਜ ਸਾਹਿਬ ਦੇ ਕਮਰੇ ਦੇ ਬਾਹਰ, ਕਿੱਦਾਂ ਦੇਖਦੇ ਹੋ ਇਸ ਮਾਮਲੇ ਨੂੰ?
ਦੇਖੋ, the fourth pillar of the democracy media. ਸੋ ਲੋਕਤੰਤਰ ਦੇ ਵਿੱਚ ਮੀਡੀਆ ਭਾਵੇਂ ਉਹ ਰਾਜਨੀਤਿਕ ਵਿਸ਼ੇ ਤੇ ਹੋਵੇ, ਭਾਵੇਂ ਪ੍ਰਸ਼ਾਸਨਿਕ ਵਿਸ਼ੇ ਤੇ ਹੋਵੇ, ਭਾਵੇਂ ਉਹ ਜੁਡੀਸ਼ਰੀ ਹੋਵੇ, ਦੇਖੋ, ਇਹ ਸਾਰਿਆਂ ਤੇ ਨਿਗਾਹ ਰੱਖਣ ਲਈ ਚੌਥੇ ਸਤੰਭ ਦੇ ਨਾਮ ਤੇ ਜਾਣਿਆ ਜਾਂਦਾ ਮੀਡੀਆ, ਔਰ ਹਰ ਪੱਖ ਤੇ ਮੀਡੀਆ ਨਿਗਾਹ ਰੱਖ ਸਕਦਾ ਹੈ ਔਰ ਲੋਕਾਂ ਨੂੰ ਜਨਮਤ ਬਣਾਉਣ ਲਈ ਕਿਸੇ ਵੀ ਸਬੰਧ ਦੇ ਵਿੱਚ ਆਪਣੀ ਰਾਏ ਬਣਾਉਣ ਦੇ ਲਈ ਮੀਡੀਆ ਚੰਗੇ ਤੌਰ ਤੇ, ਮਾੜੇ ਤੌਰ ਤੇ ਉਹਦੀ ਰਾਏ ਬਣਦੀ ਹੈ, ਮੀਡੀਆ ਦੇ ਖਬਰਾਂ ਨਾਲ ਬਣਦੀ ਹੈ। ਔਰ ਕੋਈ ਵੀ ਸੰਸਥਾ, ਕੋਈ ਵੀ ਵਿਧੀ ਹੋਵੇ, ਕੋਈ ਵੀ ਕਲੱਬ ਹੋਵੇ, ਸਮਾਜ ਦੇ ਵਿੱਚ ਹਰ ਤਰੀਕੇ ਦੇ ਨਾਲ ਮੀਡੀਆ ਲੋਕਾਂ ਨੂੰ ਜਾਗਰੂਕ ਕਰਦਾ ਹੈ। ਮੀਡੀਆ ਦੇ ਬਿਨਾਂ ਸਮਾਜ ਔਰ ਸੰਸਥਾਵਾਂ ਕਿਸੇ ਵੀ ਰੂਪ ਦੇ ਵਿੱਚ ਵਿਕਸਿਤ ਨਹੀਂ ਹੋ ਸਕਦੀਆਂ। ਮੀਡੀਆ ਦਾ ਇੱਕ ਫਰਜ਼ ਬਣਦਾ ਹੈ ਕਿ ਲੋਕਾਂ ਤੱਕ ਸਹੀ ਖਬਰ ਪਹੁੰਚਾਵੇ, ਸਟੀਕ ਖਬਰ ਪਹੁੰਚਾਵੇ। ਔਰ ਜਿਸ ਤਰ੍ਹਾਂ ਤੁਸੀਂ ਇੱਥੇ ਆਏ ਸੀ ਅੱਜ, ਮੀਡੀਆ ਆਪਣੀ ਖਬਰ ਰਿਪੋਰਟ ਕਰਨ ਦੇ ਵਿੱਚ, ਔਰ ਉਹਦਾ ਹੱਕ ਫਰਜ਼ ਬਣਦਾ ਸੀ ਕਿ ਉਹ ਜਨਤਕ ਤੌਰ ਤੇ ਆਪਣੀ ਰਿਪੋਰਟ ਪੇਸ਼ ਕਰਦਾ। ਅਗਰ ਉਹ ਗਲਤ ਸੀ, ਗਲਤ ਉੱਤੇ ਐਲੀਗੇਸ਼ਨ ਲੱਗੇ ਨੇ, ਤੇ ਤਾਂ ਆਪਣਾ ਸਫਾਈ ਦਾ ਪੱਖ ਰੱਖਦਾ। ਔਰ ਮੀਡੀਆ ਨੂੰ ਇਸ ਤਰ੍ਹਾਂ ਗਲਤ ਇਸ਼ਾਰੇ ਕਰਨਾ, ਉਹਨਾਂ ਨਾਲ ਮਿਸਬਿਹੇਵ ਕਰਨਾ, ਇਹ ਆਊਟ ਆਫ the ਵੇ ਹੈ, ਕਾਨੂੰਨ ਦੀ ਉਲੰਘਣਾ ਹੈ, ਉਹ ਤੇ ਸਖਤ ਕਾਰਵਾਈ ਕਰਨੀ ਬਣਦੀ ਹੈ। ਮੈਂ ਤੁਹਾਨੂੰ ਕਹਾਂਗਾ ਸਾਡੇ ਪ੍ਰਧਾਨ ਸਾਹਿਬ ਕੋਲ ਵੀ ਜਾਓ, ਜੁਡੀਸ਼ੀਅਲ ਅਫਸਰ ਜੱਜ ਸਾਹਿਬ ਕੋਲ ਵੀ ਜਾਓ, ਸੈਸ਼ਨ ਜੱਜ ਸਾਹਿਬ ਕੋਲ, ਉਹ ਤੇ ਸਖਤ ਕਾਰਵਾਈ ਕੀਤੀ ਜਾਵੇ। ਉਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਵੀ ਮੀਡੀਆ ਜਿਹੜਾ ਕਿ ਲੋਕਤੰਤਰ ਦਾ ਚੌਥਾ ਸਤੰਭ ਹੈ, ਉਹ ਹਰ ਜਾਣਕਾਰੀ ਲੈ ਸਕਦਾ ਹੈ, ਲੋਕਾਂ ਤੱਕ ਸਟੀਕ ਖਬਰ ਪਹੁੰਚੇ, ਇਹ ਉਹਨਾਂ ਆਪਣਾ ਫਰਜ਼ ਪੂਰਾ ਕਰਦੇ ਨੇ। ਉਹਨਾਂ ਨਾਲ ਇਸ ਤਰ੍ਹਾਂ ਮਿਸਬਿਹੇਵ ਨਹੀਂ ਹੋਣਾ ਚਾਹੀਦਾ। ਉਸ ਬੰਦੇ ਦੀ ਸ਼ਖਸੀਅਤ ਦੇ ਉੱਪਰ ਸਾਫ਼ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਇਹ ਜਿਹੜਾ ਸਾਰਾ ਡਰਾਮਾ ਹੋਇਆ ਜੀ, ਇਹ ਕੋਰਟ ਰੂਮ ਦੇ ਵਿੱਚ ਹੋਇਆ, ਜੱਜ ਸਾਹਿਬ ਦੇ ਬਿਲਕੁਲ ਘਰ ਦਾ ਗੇਟ ਤੋਂ ਬਿਲਕੁਲ ਬਾਹਰ, ਜਿੱਥੇ ਪੰਜ ਮਹਿਲਾਵਾਂ ਮੌਜੂਦ ਸਨ, ਦੋ ਪ੍ਰਸ਼ਾਸਨਿਕ ਅਧਿਕਾਰੀ, ਡਿਊਟੀ ਅਫਸਰ ਮੌਜੂਦ ਸਨ, ਫਿਰ ਉਹ ਬੰਦਾ ਇਸ ਤਰ੍ਹਾਂ ਦੀ ਗਾਲਾਂ ਕੱਢ ਰਿਹਾ ਸੀ।
ਦੇਖੋ, ਇਹ ਇੱਥੋਂ ਦੇ ਜਿਹੜੇ ਪੂਰੇ ਬਿਲਡਿੰਗ ਦੇ ਇੰਚਾਰਜ ਨੇ, ਉਹਨਾਂ ਤੱਕ ਖਬਰ ਪਹੁੰਚਾਉਣੀ ਚਾਹੀਦੀ ਹੈ ਤੁਹਾਨੂੰ, ਤਾਂ ਕਿ ਉਹ ਅੱਗੇ ਇੱਥੋਂ ਏਰੀਏ ਦੇ ਐਸਐਚਓ ਨੂੰ ਖਬਰ ਦੇਣ, ਤਾਂ ਕਿ ਉਹ ਤੇ ਸਖਤ ਕਾਰਵਾਈ ਕੀਤੀ ਜਾਵੇ। ਇਹ ਲੈਕ ਆਫ ਦੀ ਜਿਹੜੀ ਸਿਕਿਉਰਿਟੀ ਹੈ, ਸੋ ਉਸ ਨੂੰ ਤੁਸੀਂ ਸਿਕਿਉਰਿਟੀ ਤੱਕ ਵੀ ਖਬਰ ਪਹੁੰਚਾਓ ਤਾਂ ਕਿ ਉੱਥੇ ਤੱਕ ਖਬਰ ਪਹੁੰਚੇ ਔਰ ਇਹਨਾਂ ਤੇ ਸਖਤ ਕਾਰਵਾਈ ਹੋ ਸਕੇ।
ਨਮਸਕਾਰ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ advocate Davinder Rajput, Punjab and Haryana High Court Bar member, Patiala District Bar member, ਜੋ ਕਿ ਅੱਜ ਇੱਕ ਬੜੀ ਹੀ ਮੰਦਭਾਗੀ ਖਬਰ ਤੁਹਾਨੂੰ ਦੇਣੀ ਹੈ ਕਿ ਜੁਡੀਸ਼ਰੀ ਔਰ ਮੀਡੀਆ ਸਾਡੀ ਇੰਡੀਅਨ ਕਨਸਟੀਟਿਊਸ਼ਨ ਦੇ ਦੋ ਅਲੱਗ-ਅਲੱਗ ਸਤੰਭ ਨੇ। ਔਰ ਅੱਜ ਸਾਡੀ ਪਟਿਆਲਾ ਦੀ ਮਾਨਯੋਗ ਅਦਾਲਤ ਵਿੱਚ ਇੱਕ ਪੇਸ਼ੇਵਰ ਮੁਜਰਮ, ਜਿਹਦੇ ਤੇ 420, 406, 468, 71 ਵੱਖ-ਵੱਖ ਧਾਰਾਵਾਂ ਦੇ ਅੰਦਰ ਪਰਚਾ ਦਰਜ ਸੀ ਔਰ ਉਹ ਬੰਦਾ ਰਿਮਾਂਡ ਲੈਣ ਲਈ ਪੁਲਿਸ ਨੇ ਕੋਰਟ 'ਚ ਲਿਆਂਦਾ ਸੀ। ਇੱਕ ਮਾਨਯੋਗ ਅਦਾਲਤ ਦਾ ਡੈਕੋਰਮ ਹੁੰਦਾ ਹੈ ਕੋਰਟ ਦਾ, ਉਸ ਨੂੰ ਭੰਗ ਕਰਦੇ ਹੋਏ ਉਸ ਦੋਸ਼ੀ ਨੇ ਸਾਡੀ ਮੀਡੀਆ ਦੇ ਇੱਕ ਬੜੇ ਹੀ ਇੱਜ਼ਤਦਾਰ ਵਿਅਕਤੀ ਨੂੰ ਬੜੀ ਹੀ ਭੱਦੀ ਸ਼ਬਦਾਵਲੀ ਕੋਰਟ ਕੰਪਲੈਕਸ ਦੇ ਅੰਦਰ, ਜੱਜ ਸਾਹਿਬ ਦੇ ਰੂਮ ਦੇ ਬਾਹਰ, ਪੁਲਿਸ ਦੀ ਹਾਜ਼ਰੀ ਵਿੱਚ, ਔਰ ਤਿੰਨ ਚਾਰ ਲੇਡੀਜ਼ ਵੀ ਉੱਥੇ ਸੀਗੀਆਂ, ਉਹਨਾਂ ਦੀ ਹਾਜ਼ਰੀ 'ਚ, ਮੈਂ ਸ਼ਬਦ ਬੋਲ ਨਹੀਂ ਸਕਦਾ, ਲੇਕਿਨ ਉਹ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਗਈ ਹੈ, ਜਿਹਦੇ 'ਚ ਕੋਰਟ ਦਾ ਡੈਕੋਰਮ ਵੀ ਖਰਾਬ ਹੋਇਆ। ਇੱਕ ਮਾਨਯੋਗ ਅਦਾਲਤ ਦੇ ਅੰਦਰ ਇਹ ਸਭ ਕੁਝ ਹੋਇਆ ਪੁਲਿਸ ਦੀ ਹਾਜ਼ਰੀ 'ਚ। ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ ਕਿ ਇਸ ਬੰਦੇ ਨੂੰ ਕੜੀ ਤੋਂ ਕੜੀ ਸਜ਼ਾ ਇਸ ਦੀ ਦਿੱਤੀ ਜਾਵੇ, ਤਾਂ ਜੋ ਇੱਕ ਮਾਨਯੋਗ ਅਦਾਲਤ ਦੀ ਇੱਜ਼ਤ ਦਾ ਵੀ ਸਵਾਲ ਹੈ, ਇੱਕ ਮੀਡੀਆ ਦੀ ਵੀ ਇੱਜ਼ਤ ਦਾ ਸਵਾਲ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਅੱਜ ਪਟਿਆਲਾ ਕੋਰਟ ਦੇ ਵਿੱਚ ਅਸੀਂ ਇੱਕ ਮਾਮਲੇ ਨੂੰ ਲੈ ਕੇ ਨਾ ਕਵਰੇਜ ਕਰਨ ਵਾਸਤੇ ਗਏ ਸੀਗੇ, ਜਿਹਦੇ ਵਿੱਚ ਇੱਕ ਬਹੁ ਕਰੋੜੀ ਟਰਸਟ ਦੀ ਜ਼ਮੀਨ ਨੂੰ ਹੜੱਪਣ ਦਾ ਮਾਮਲਾ ਸਾਹਮਣੇ ਸੀਗਾ। ਤਾਂ ਵੱਡੀ ਇੱਕ ਖਬਰ ਸੀਗੀ, ਅਸੀਂ ਸੋਚਿਆ ਵੀ ਚਲੋ ਇਸ ਦੀ ਕਵਰੇਜ ਕੀਤੀ ਜਾਏ, ਕਿਉਂਕਿ ਸਾਡਾ ਫਰਜ਼ ਹੈ ਕਿ ਅਸੀਂ ਜਿਹੜੀ ਸੱਚਾਈ ਹੈ ਉਹ ਲੋਕਾਂ ਤੱਕ ਪਹੁੰਚਾਈਏ। ਤਾਂ ਅੱਜ ਇੱਕ ਭਾਣਾ ਸਾਡੇ ਨਾਲ ਇਹੋ ਜਿਹਾ ਵਰਤਿਆ ਕਿ ਜਦੋਂ ਕਵਰੇਜ ਦੇ ਦੌਰਾਨ ਜਿਹੜਾ ਦੋਸ਼ੀ ਹੈ, ਜਿਹਦੇ ਉੱਤੇ ਇਹ ਮੁਕੱਦਮਾ ਦਰਜ ਹੋਇਆ, FIR ਦਰਜ ਹੋਈ ਹੈ, ਉਹਨੂੰ ਮਾਣਯੋਗ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ ਜਾ ਰਿਹਾ ਸੀ, ਹਾਲਾਂਕਿ ਸਾਨੂੰ ਕਾਨੂੰਨ ਦਾ ਪਤਾ ਕਿ ਕਿੱਥੇ ਕਵਰੇਜ ਕਰਨੀ ਹੈ, ਕਿਸ ਤਰੀਕੇ ਦੀ ਕਵਰੇਜ ਕਰਨੀ ਹੈ, ਅਸੀਂ ਆਪਣੇ ਪੂਰੇ ਜਿਹੜੇ ਦਾਇਰੇ ਦੇ ਵਿੱਚ ਕਵਰੇਜ ਕਰ ਰਹੇ ਸੀਗੇ। ਤਾਂ ਉਸ ਦੌਰਾਨ ਨੂੰ ਜਦੋਂ ਮਾਣਯੋਗ ਜੱਜ ਸਾਹਿਬ ਦੇ ਕੋਰਟ ਦੇ ਵਿੱਚ ਪੇਸ਼ ਹੋਣ ਤੋਂ ਪਹਿਲਾਂ ਕੁਝ ਸਕਿੰਟ ਪਹਿਲਾਂ ਜਦੋਂ ਦਰਵਾਜ਼ੇ ਦੇ ਤੋਂ ਪਹਿਲਾਂ ਐਂਟਰ ਕਰਦਾ, ਤਾਂ ਉਹ ਸ਼ਖਸ ਜਿਹੜਾ ਦੋਸ਼ੀ ਹੈ, ਜਿਹਦੇ ਉੱਤੇ FIR ਦਰਜ ਹੋਈ ਹੈ, ਉਹ ਗੰਦੇ ਗੰਦੇ ਭੱਦੇ ਇਸ਼ਾਰੇ ਕਰਦਾ, ਗਾਲਾਂ ਕੱਢਦਾ ਔਰ ਭਰੀ ਪਰਿਸਰ ਦੇ ਵਿੱਚ ਬਹੁਤ ਵੱਡੀ ਇੱਕ ਇਹ ਗੱਲ ਹੈ, ਜਿੱਥੇ ਬਦਸਲੂਕੀ ਮੀਡੀਆ ਨਾਲ ਹੋਈ ਹੈ, ਉੱਥੇ ਆਮ ਲੋਕਾਂ ਨਾਲ ਜਿਹੜੇ ਲੋਕ ਉੱਥੇ ਪਬਲਿਕ ਪਲੇਸ 'ਚ ਬੈਠੇ ਆ, ਕਿਸੇ ਦਾ ਵੀ ਧਿਆਨ ਨਹੀਂ ਰੱਖਿਆ ਗਿਆ। ਤਾਂ ਬਹੁਤ ਇੱਕ ਮੰਦਭਾਗੀ ਗੱਲ ਹੋਈ ਹੈ। ਉਸ ਤੋਂ ਬਾਅਦ ਜਦੋਂ ਪੇਸ਼ੀ ਹੋ ਜਾਂਦੀ ਹੈ, ਤਕਰੀਬਨ 2-3 ਵਜੇ ਤੋਂ ਬਾਅਦ ਜੱਜ ਸਾਹਿਬ ਦਾ ਇੱਕ ਫੈਸਲਾ ਆਉਂਦਾ, ਜਿਹਦੇ ਵਿੱਚ ਉਸ ਦੋਸ਼ੀ ਨੂੰ ਜੁਡੀਸ਼ੀਅਲ ਭੇਜ ਦਿੱਤਾ ਜਾਂਦਾ, ਕਸਟਡੀ ਦੇ ਵਿੱਚ ਭੇਜ ਦਿੱਤਾ ਜਾਂਦਾ। ਉਸ ਤੋਂ ਬਾਅਦ ਵੀ ਪੱਤਰਕਾਰ ਭਾਈਚਾਰੇ ਕੋਲ ਜਦੋਂ ਇਹ ਵੀਡੀਓ ਜਾਂਦੀ ਹੈ, ਜਿਹਦੇ ਵਿੱਚ ਉਹ ਗੰਦੇ ਗੰਦੇ ਇਸ਼ਾਰੇ ਮੀਡੀਆ ਪਰਸਨਾਂ ਨੂੰ ਕਰ ਰਿਹਾ ਔਰ ਕਿਸੇ ਦੀ ਪਰਵਾਹ ਨਹੀਂ ਕਰ ਰਿਹਾ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜੇ ਬੰਦੇ ਪੁਲਿਸ ਮੁਲਾਜ਼ਮ ਨਾਲ ਆਏ ਸੀਗੇ, ਉਹਨਾਂ ਵੱਲੋਂ ਵੀ ਕਿਸੇ ਕਿਸਮ ਦੀ ਉਸ ਸ਼ਖਸ ਨੂੰ ਰੋਕਿਆ ਨਹੀਂ ਗਿਆ, ਕੋਈ ਕਿਸੇ ਕਿਸਮ ਦੀ ਉਸ ਨੂੰ ਇਹ ਨਹੀਂ ਕਿਹਾ ਗਿਆ ਵੀ ਭਾਈ ਤੂੰ ਇਹ ਗਲਤ ਹਰਕਤ ਕਰ ਰਿਹਾ, ਔਰ ਖਾਸ ਕਰਕੇ ਉਹ ਵੀ ਕੋਰਟ ਪਰਿਸਰ ਦੇ ਵਿੱਚ। ਤਾਂ ਜਦੋਂ ਪੇਸ਼ੀ ਤੋਂ ਬਾਅਦ ਉਸ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਜਾਂਦਾ, ਤਾਂ ਉਸ ਤੋਂ ਬਾਅਦ ਭਾਈਚਾਰਾ ਉੱਥੇ ਇਕੱਠਾ ਹੋਇਆ, ਉਸ ਨੂੰ ਸਵਾਲ ਕੀਤਾ ਜਾਂਦਾ ਕਿ ਭਾਈ ਤੂੰ ਇਹ ਹਰਕਤ ਕਿਉਂ ਕੀਤੀ? ਬਾਵਜੂਦ ਉਸ ਬੰਦੇ ਦੇ ਬਿਲਕੁਲ ਵੀ 1% ਵੀ ਕਿਸੇ ਕਿਸਮ ਦਾ ਉਹਦੇ ਮਨ ਦੇ ਵਿੱਚ ਕੋਈ ਭੈ ਨਹੀਂ ਸੀ, ਕੋਈ ਡਰ ਨਹੀਂ ਸੀ। ਉਸਨੇ ਫਿਰ ਪੱਤਰਕਾਰਾਂ ਨਾਲ ਬਦਸਲੂਕੀ ਕੀਤੀ, ਗਾਲੀ ਗਲੋਚ ਕੀਤੀ ਔਰ ਸਭ ਤੋਂ ਵੱਡੀ ਗੱਲ ਹੈ, ਪੁਲਿਸ ਮੁਲਾਜ਼ਮ ਫਿਰ ਉਹੀ ਨਾਲ ਸੀ, ਉਹਨਾਂ ਨੇ ਫਿਰ ਵੀ ਉਸ ਨੂੰ ਨਹੀਂ ਰੋਕਿਆ। ਤਾਂ ਬਹੁਤ ਵੱਡਾ ਇਹ ਜਿਹੜਾ ਅੱਜ ਭਾਣਾ ਵਰਤਿਆ ਇੱਥੇ ਔਰ ਮੀਡੀਆ ਦੇ ਨਾਲ ਇਹ ਜਿਹੜੀ ਗਲਤ ਗੱਲ ਹੋਈ ਹੈ, ਇਸ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਔਰ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ ਮੇਰੇ ਨਾਲ ਮੇਰੇ ਕੁਝ ਸਾਥੀ ਕਲੱਬ ਦੇ ਮੈਂਬਰ ਵੀ ਸੀ, ਜਿਹੜੇ ਇਸ ਕਵਰੇਜ ਦੇ ਵਿੱਚ ਦੌਰਾਨ ਮੇਰੇ ਨਾਲ ਸੀ, ਉਹਨਾਂ ਨਾਲ ਵੀ ਇਹ ਬਦਸਲੂਕੀ ਹੋਈ ਹੈ। ਇਹ ਇਕੱਲੀ ਸਾਡੇ ਨਾਲ ਨਹੀਂ ਹੈ, ਇਹ ਪੂਰੇ ਪੱਤਰਕਾਰ ਸਮਾਜ ਦੇ ਨਾਲ ਹੈ ਔਰ ਇਸ ਲਈ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਅਸੀਂ ਮਾਣਯੋਗ SSP ਸਾਹਿਬ ਨੂੰ ਇੱਕ ਲੈਟਰ ਦੇਣ ਲੱਗੇ ਹਾਂ, ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ, ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਦੱਸਿਆ। ਔਰ ਸਭ ਤੋਂ ਵੱਡੀ ਗੱਲ ਹੈ, ਪੂਰੇ ਸਮਾਜ ਨੇ ਸਾਨੂੰ, ਪੱਤਰਕਾਰ ਸਮਾਜ ਨੇ ਸਾਡਾ ਸਪੋਰਟ ਕੀਤੀ ਹੈ। ਵਕੀਲ ਭਾਈਚਾਰਾ ਜਿਹੜਾ ਉੱਥੇ ਮੌਜੂਦ ਸੀ, ਉਹਨਾਂ ਨੇ ਵੀ ਸਪੋਰਟ ਕੀਤੀ ਹੈ ਕਿ ਇਹ ਬਹੁਤ ਗਲਤ ਹੋਇਆ। ਤਾਂ ਸਾਨੂੰ ਪੂਰਾ ਪ੍ਰਸ਼ਾਸਨ ਤੋਂ ਉਮੀਦ ਹੈ, ਪੁਲਿਸ ਤੋਂ ਉਮੀਦ ਹੈ ਕਿ ਸਾਨੂੰ ਇਨਸਾਫ ਮਿਲੇਗਾ।
ਦੇਖੋ, ਮੀਡੀਆ ਦੇ ਜਿਹੜੇ ਕਰਮੀ ਹੈ, ਪੱਤਰਕਾਰ ਹੈ, ਉਹ ਹਰ ਵਕਤ ਇਹੀ ਕੋਸ਼ਿਸ਼ ਦੇ ਵਿੱਚ ਰਹਿੰਦੇ ਆ ਕਿ ਲੋਕਾਂ ਤੱਕ ਸਹੀ ਇਨਫੋਰਮੇਸ਼ਨ ਪਹੁੰਚੇ, ਚਾਹੇ ਉਹ ਧੁੱਪ ਹੈ, ਹਨੇਰੀ ਹੈ, ਝੱਖੜ ਹੈ, ਤੂਫਾਨ ਹੈ, ਕਰੋਨਾ ਹੈ, ਕੋਈ ਵੀ ਸਮੱਸਿਆ, ਪੱਤਰਕਾਰ ਹਮੇਸ਼ਾ ਫੀਲਡ ਦੇ ਵਿੱਚ ਰਹਿੰਦਾ। ਸੋ ਇਸੇ ਤਰ੍ਹਾਂ ਆਪਣੀ ਡਿਊਟੀ ਨਿਭਾਉਂਦੇ ਹੋਏ ਸਾਡੇ ਕਲੱਬ ਦੇ ਜਨਰਲ ਸੈਕਟਰੀ ਸਾਹਿਬ ਚਰਨਜੀਤ ਸਿੰਘ ਕੋਹਲੀ ਜੀ, ਉਹਨਾਂ ਦੇ ਕੈਮਰਾ ਪਰਸਨ ਉਹਨਾਂ ਨਾਲ ਸੀ, ਸੁਖਮੀਤ ਜੀ ਨਾਲ ਸੀ, ਹੋਰ ਪੰਜ ਚਾਰ ਪੱਤਰਕਾਰ ਜਿਹੜੇ ਉਹ ਵੀ ਨਾਲ ਸੀ। ਸੋ ਇਹ ਸਾਰੇ ਕਵਰੇਜ ਕਰ ਰਹੇ ਸੀ, ਜਿੱਥੇ ਇੱਕ ਵਿਅਕਤੀ ਜਿਸ ਦੇ ਉੱਤੇ ਮਾਮਲਾ ਦਰਜ ਹੋਇਆ ਹੋਇਆ ਸੀ, ਉਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ। ਹਜੇ ਉਸ ਤੋਂ ਸਵਾਲ ਕੋਈ ਨਹੀਂ ਕੀਤਾ ਸੀ, ਸਿਰਫ ਇੱਕ ਸ਼ਾਟ ਲੈ ਰਹੇ ਸੀ, ਜਿਵੇਂ ਆਪਾਂ ਰੈਂਡਮਲੀ ਇੱਕ ਸ਼ਾਟ ਲੈਂਦੇ ਆ, ਪਹਿਲਾਂ ਸ਼ਾਟ ਹੁੰਦਾ, ਬਾਅਦ ਦੇ ਵਿੱਚ ਅਸੀਂ ਬਾਈਟ ਕਰਦੇ ਹਾਂ। ਬਾਈਟ ਅਸੀਂ ਬਾਹਰ ਆ ਕੇ ਕਰਨੀ ਸੀ। ਸੋ ਇਹ ਸਾਰੇ ਪੱਤਰਕਾਰ ਭਰਾ ਉਸ ਬੰਦੇ ਦਾ ਸ਼ਾਟ ਲੈ ਰਹੇ ਸੀ ਤੇ ਉਹ ਬੰਦੇ 'ਚ ਪਤਾ ਨਹੀਂ ਕਿਸ ਗੱਲ ਦਾ ਹੰਕਾਰ ਸੀ ਜਾਂ ਕਿਸ ਗੱਲ ਦੀ ਹਉਮੈ ਸੀ, ਉਹ ਬੰਦਾ ਇਸ ਤਰ੍ਹਾਂ ਦੇ ਭੱਦੇ ਇਸ਼ਾਰੇ ਕਰ ਰਿਹਾ ਸੀ ਕਿ ਮੈਂ ਤੁਹਾਨੂੰ ਇੱਥੇ ਕਰਕੇ ਦਿਖਾ ਨਹੀਂ ਸਕਦਾ। ਦੇਖੋ, ਉਸ ਬੰਦੇ ਦਾ ਹੌਸਲਾ ਕਿੱਡਾ ਵੱਡਾ ਸੀ। ਪਹਿਲੀ ਗੱਲ, ਉਹ ਪੱਤਰਕਾਰਾਂ ਨੂੰ ਇਸ਼ਾਰੇ ਕਰ ਰਿਹਾ ਸੀ ਤੇ ਗਲਤ ਸ਼ਬਦ ਬੋਲ ਰਿਹਾ ਸੀ। ਦੂਸਰੀ ਗੱਲ, ਉਹ ਕੋਰਟ ਕੰਪਲੈਕਸ ਦੇ ਵਿੱਚ ਸੀਗਾ। ਤੀਸਰੀ ਗੱਲ, ਉਹ ਦੋ ਮੁਲਾਜ਼ਮਾਂ ਦੀ ਕਸਟਡੀ ਦੇ ਵਿੱਚ ਸੀ, ਕਿਉਂਕਿ ਉਹ ਅਰੈਸਟ ਹੋਇਆ ਸੀ, ਰਿਮਾਂਡ ਵਾਸਤੇ ਪੁਲਿਸ ਉਹਨੂੰ ਮਾਨਯੋਗ ਕੋਰਟ ਕੋਲ ਲੈ ਕੇ ਆਈ ਸੀ। ਤਿੰਨ ਗੱਲਾਂ। ਚੌਥੀ ਗੱਲ ਜਿਹੜੀ ਸਾਰਿਆਂ ਲਈ ਜ਼ਰੂਰੀ ਹੈ, ਸਮਾਜ ਦਾ ਇੱਕ ਢਾਂਚਾ ਹੈ, ਉਸ ਦੇ ਵਿੱਚ ਸਾਡੀਆਂ ਉੱਥੇ ਮਾਤਾਵਾਂ ਭੈਣਾਂ ਵੀ ਬੈਠੀਆਂ ਸੀ। ਧਿਆਨ ਨਾਲ ਉਹ ਵੀਡੀਓ ਤੁਹਾਨੂੰ ਦਿਖਾਵਾਂਗੇ, ਉਸ ਦੇਖੋਗੇ ਉੱਥੇ ਮਾਤਾਵਾਂ ਭੈਣਾਂ ਬੈਠੀਆਂ ਨੇ। ਜੱਜ ਸਾਹਿਬ ਦੇ ਬਿਲਕੁਲ ਕਮਰੇ ਦੇ ਬਾਹਰ ਉਹ ਬੰਦਾ ਇਸ ਤਰ੍ਹਾਂ ਦੀ ਘਟੀਆ ਹਰਕਤ ਕਰ ਰਿਹਾ ਹੈ ਕਿ ਅਸੀਂ ਉਹ ਤੁਹਾਡੇ ਸਾਹਮਣੇ ਬਿਆਨ ਵੀ ਨਹੀਂ ਕਰ ਸਕਦੇ। ਤੇ ਸਾਡੇ ਜਿਹੜੇ ਪੱਤਰਕਾਰ ਸਾਥੀ ਉੱਥੇ ਵੀਡੀਓ ਬਣਾ ਰਹੇ ਸੀ, ਉਹਨਾਂ ਨੂੰ ਇਸ ਗੱਲ ਦਾ ਬਹੁਤ ਬੁਰਾ ਲੱਗਿਆ, ਕਿਉਂਕਿ ਅਸੀਂ ਕਾਨੂੰਨ ਪ੍ਰਸਤ ਬੰਦੇ ਹਾਂ, ਅਸੀਂ ਕਾਨੂੰਨ ਨੂੰ ਪਸੰਦ ਕਰਦੇ ਹਾਂ। ਤੇ ਅਸੀਂ ਪਹਿਲਾਂ ਤਾਂ ਉਸ ਤੋਂ ਇਸ ਗੱਲ ਬਾਰੇ ਪੁੱਛਣ ਦੀ ਕੋਸ਼ਿਸ਼ ਕੀਤੀ ਤੇ ਜਿਸ ਤਰ੍ਹਾਂ ਹੀ ਉਸ ਦੀ ਪੇਸ਼ੀ ਖਤਮ ਹੋਈ, ਮਾਨਯੋਗ ਅਦਾਲਤ ਨੇ ਉਸ ਨੂੰ ਜੇਲ੍ਹ ਦਾ ਆਰਡਰ ਕੀਤਾ ਤੇ ਉਹ ਨੀਚੇ ਆਇਆ ਤੇ ਅਸੀਂ ਉਸ ਨੂੰ ਜਾ ਕੇ ਪੁੱਛਿਆ ਕਿ ਲੰਬਰਦਾਰ ਸਾਹਿਬ, ਇਹ ਬਾਈਟ ਦਿਓ ਕਿ ਤੁਸੀਂ ਕਿਸ ਤਰ੍ਹਾਂ ਮੀਡੀਆ ਨੂੰ ਇੰਨੇ ਗੰਦੇ ਇਸ਼ਾਰੇ ਕਰ ਰਹੇ ਸੀ। ਤਾਂ ਉਹ ਉਸੇ ਤਰ੍ਹਾਂ ਹੰਕਾਰ 'ਚ ਭਰਿਆ ਹੋਇਆ ਸੀ ਤੇ ਉਹ ਕਹਿੰਦਾ, "ਚਲੋ ਚੱਲ," ਇਸ ਤਰ੍ਹਾਂ ਉਹ ਬੋਲਿਆ। ਉਸ ਤੋਂ ਬਾਅਦ ਉਹਨੂੰ ਫਿਰ ਜਦੋਂ ਮੈਂ ਪੁੱਛਿਆ ਕਿ ਤੁਹਾਡੀ ਜੁਰਅਤ ਕਿਵੇਂ ਹੋਈ ਵੀ ਤੁਸੀਂ ਮੀਡੀਆ ਨੂੰ ਇਸ ਤਰ੍ਹਾਂ ਗੰਦੇ ਇਸ਼ਾਰੇ ਕਰੋ, ਉਹ ਵੀ ਕੋਰਟ ਦੇ ਵਿੱਚ, ਤੇ ਉਸਨੇ ਫਿਰ ਅੱਗੋਂ ਮੈਨੂੰ ਗਾਲ ਕੱਢੀ। ਜਦੋਂ ਉਹਨੇ ਗਾਲ ਕੱਢੀ ਤਾਂ ਪਿੱਛੋਂ ਕੁਝ ਹੋਰ ਦੋਸਤ ਵੀ ਖੜੇ ਹੋਣੇ, ਉਹਨਾਂ ਨੇ ਵੀ ਉਹਨੂੰ ਝਿੜਕਿਆ। ਤੇ ਪੁਲਿਸ ਮੁਲਾਜ਼ਮਾਂ ਦਾ ਪੂਰਾ ਜਿਹੜਾ ਤੁਸੀਂ ਇਸ ਪਿਕਚਰ ਦੇ ਵਿੱਚ ਰੋਲ ਦੇਖੋਗੇ ਨਾ, ਐਂ ਲੱਗਦਾ ਜਿਵੇਂ ਉਹ ਮਾਮੇ ਦੇ ਮੁੰਡੇ ਦੇ ਵਿਆਹ 'ਚ ਆਏ ਹੁੰਦੇ ਆ। ਉਹ ਪੁਲਿਸ ਮੁਲਾਜ਼ਮਾਂ ਦਾ ਹੱਥ ਉਹ ਬੰਦਾ ਫੜਦਾ, ਐ ਇੰਸਪੈਕਟਰ ਜਿਹੜਾ ਏਐਸਆਈ, ਉਹਨਾਂ ਦਾ ਹੱਥ ਫੜ ਕੇ ਉਹਨੂੰ ਲੈ ਕੇ ਜਾ ਰਿਹਾ ਵੀ ਇੱਧਰ ਨੂੰ ਚੱਲ ਭਾਈ, ਤੇ ਪੁਲਿਸ ਮੁਲਾਜ਼ਮ ਅੱਗੇ ਪਿੱਛੇ ਫਿਰ ਰਹੇ ਆ ਤੇ ਉਹ ਬੰਦਾ ਆਰਾਮ ਨਾਲ ਐਂ ਟਹਿਲ ਰਿਹਾ ਜਿਵੇਂ ਬਾਰਾਂਦਰੀ ਗਾਰਡਨ ਦੇ ਵਿੱਚ ਕੋਈ ਸੈਰ ਕਰਨ ਨਹੀਂ ਆਇਆ ਹੁੰਦਾ ਉਵੇਂ। ਇਸ ਤੋਂ ਬਾਅਦ ਉਸ ਬੰਦੇ ਨੂੰ ਪੁਲਿਸ ਇੰਨਾ ਵਧੀਆ ਵੀਆਈਪੀ ਟ੍ਰੀਟਮੈਂਟ ਦੇ ਰਹੀ ਹੈ ਵੀ ਛੱਡ ਹੀ ਦੋ ਗੱਲਾਂ, ਜਦਕਿ 420, 120 ਦਾ ਮਾਮਲਾ ਦਰਜ ਹੈ। ਇਸ ਤੋਂ ਪਹਿਲਾਂ ਵੀ ਉੱਤੇ ਕਈ ਮਾਮਲੇ ਦਰਜ ਨੇ। ਐਸੇ ਬੰਦੇ ਨੂੰ ਐਸਾ ਵੀਆਈਪੀ ਟ੍ਰੀਟਮੈਂਟ ਕਿਹੜੀ ਗੱਲੋਂ ਮਿਲ ਰਿਹਾ ਜੀ? ਇਹ ਅਸੀਂ ਜੱਜ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਕਿ ਮਾਨਯੋਗ ਅਦਾਲਤ ਦੇ ਵਿੱਚ ਜੇਕਰ ਇਸ ਤਰ੍ਹਾਂ ਦੇ ਕੰਮ ਹੋਣ ਲੱਗ ਗਏ ਤਾਂ ਵਕੀਲ ਭਾਈਚਾਰਾ ਕਿਵੇਂ ਸੇਫ ਮਹਿਸੂਸ ਕਰੂਗਾ, ਜੱਜ ਸਾਹਿਬਾਨ ਕਿਸ ਤਰ੍ਹਾਂ ਸੇਫ ਮਹਿਸੂਸ ਕਰਨਗੇ? ਸੋ ਅਜਿਹੇ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕੀਤੀ ਹੈ। ਐਸਐਸਪੀ ਸਾਹਿਬ ਪਟਿਆਲਾ ਸਾਡੀ ਗੱਲ ਹੋ ਗਈ ਹੈ, ਉਹ ਕਹਿੰਦੇ ਵੀ ਸਵੇਰੇ ਤੁਸੀਂ ਐਪਲੀਕੇਸ਼ਨ ਦਿਓ, ਅਸੀਂ ਬਣਦੀ ਕਾਰਵਾਈ ਕਰਾਂਗੇ। ਅਸੀਂ ਸਾਰਾ ਸਾਡਾ ਭਾਈਚਾਰਾ ਇਸ ਗੱਲ ਦੀ ਅਸੀਂ ਮਤਲਬ ਆਸ਼ਵਾਸਨ ਹੈ ਸਾਨੂੰ ਕਿ ਐਸਐਸਪੀ ਸਾਹਿਬ ਬਹੁਤ ਵਧੀਆ ਇਨਸਾਨ ਹੈ, ਵਧੀਆ ਕਾਨੂੰਨ ਪ੍ਰਸਤ ਬੰਦੇ ਹੈ ਤੇ ਉਹ ਜ਼ਰੂਰ ਕਾਰਵਾਈ ਕਰਨਗੇ। ਜੇ ਕਾਰਵਾਈ ਨਹੀਂ ਹੋਊਗੀ, ਫਿਰ ਵਿਰੋਧ ਤੇ ਸੰਘਰਸ਼ ਦਾ ਰਸਤਾ ਸਾਡੇ ਲਈ ਖੁੱਲ੍ਹਾ ਹੈ। ਅਸੀਂ ਸੰਘਰਸ਼ ਕਰਾਂਗੇ ਜਦੋਂ ਤੱਕ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਹਮੇਸ਼ਾ ਪੱਤਰਕਾਰਤਾ ਦੇ ਸਨਮਾਨ ਦੀ ਗੱਲ ਕਰਦਾ ਹੈ, ਏਕਤਾ ਦੀ, ਭਾਈਚਾਰੇ ਦੀ ਗੱਲ ਕਰਦਾ ਹੈ। ਜੇਕਰ ਸਾਨੂੰ ਇਨਸਾਫ ਨਹੀਂ ਮਿਲੇਗਾ ਤਾਂ ਫਿਰ ਅਸੀਂ ਸੰਘਰਸ਼ ਦੇ ਰਾਹ ਤੇ ਚੱਲਣ ਲਈ ਹਮੇਸ਼ਾ ਤਿਆਰ ਰਹਿੰਦੇ ਹਾਂ ਤੇ ਉਹ ਅਸੀਂ ਤਿਆਰ ਬਰ ਤਿਆਰ ਹਾਂ। ਪਰ ਬੇਨਤੀ ਹੈ ਕਿ ਉਹ ਮੁਲਾਜ਼ਮਾਂ ਨੂੰ ਜ਼ਰੂਰ ਪੁੱਛਿਆ ਜਾਵੇ ਵੀ ਉਸ ਬੰਦੇ ਦੇ ਜੁੱਤੇ ਕਿਉਂ ਬਦਲਵਾਏ ਜਾ ਰਹੇ ਹੈ ਜਦੋਂ ਉਹਨੂੰ ਜੇਲ੍ਹ ਭੇਜਿਆ ਜਾ ਰਿਹਾ ਹੈ। ਉਸ ਨੂੰ ਜਿਹੜੀ ਗੱਡੀ ਦੇ ਵਿੱਚ ਬਿਠਾ ਕੇ ਲੈ ਜਾਇਆ ਜਾ ਰਿਹਾ ਹੈ, ਉਹ ਗੱਡੀ ਕਿਸ ਦੀ ਹੈ ਜੀ? ਕਿਉਂ ਵੀਆਈਪੀ ਟ੍ਰੀਟਮੈਂਟ ਦੇ ਜਿਹੜਾ ਜਦੋਂ ਕਿਸੇ ਨੂੰ ਜੇਲ੍ਹ ਲੈ ਕੇ ਜਾਂਦੇ ਆ, ਪੁਲਿਸ ਦੀ ਗੱਡੀ 'ਚ ਲੈ ਕੇ ਜਾਂਦੇ ਆ। ਉਹਨੂੰ ਬਲੈਕ ਕਲਰ ਦੀ ਸਕਾਰਪੀਓ, ਜਿਹਦਾ ਨੰਬਰ ਹੈ ਨੋਟ ਕੀਤਾ ਹੋਇਆ ਮੈਂਨੇ, PB 84 3136, ਜਿਹੜੀ ਕਿ ਕੁਲਵਿੰਦਰ ਸਿੰਘ ਦੇ ਨਾਂ ਤੇ ਹੈ, ਉਹ ਪੁਲਿਸ ਦੀ ਨਹੀਂ ਹੈ, ਉਹਦੀ ਕਾਲੀਆਂ ਫਿਲਮਾਂ ਨੇ, ਉਹਨੂੰ ਚਲਾ ਰਿਹਾ ਜਿਹੜਾ ਬੰਦਾ ਉਹ ਪੁਲਿਸ ਮੁਲਾਜ਼ਮ ਨਹੀਂ ਹੈ। ਇਹ ਕਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ, ਇਹ ਵੀ ਅਸੀਂ ਪੁੱਛਣਾ ਚਾਹਾਂਗੇ। ਬਸ ਇੰਨਾ ਹੀ ਕਹਿਣਾ, ਬਾਰ-ਬਾਰ ਬੇਨਤੀ ਹੈ ਕਿ ਪੁਲਿਸ ਪ੍ਰਸ਼ਾਸਨ ਸਾਡੀ ਗੁਹਾਰ ਸੁਣੇ ਤੇ ਇਸ ਬੰਦੇ ਦੇ ਖਿਲਾਫ ਬਣਦੀ ਕਾਰਵਾਈ ਦੇ ਤਹਿਤ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।